बहुत बहुत धन्यवाद सर। अब मैं निवेदन करती हूँ प्रधानगी मंडल में उपस्थित जरनैल सिंह साथी जी, सुरजीत सिंह जी, जगदीश राणा जी और सारी टीम अदबी दुनिया को कि वे हीर जी को सम्मानित करें। अभी एक सम्मानित करने वाली फोटो होगी, बाद में अगर सबने फोटो करवानी है तो वो कृपया बाद में करवाएं, अभी नहीं, क्योंकि अभी इसके बाद काव्य गोष्ठी चलती रहेगी।
ਇਸ ਤੋਂ ਬਾਅਦ ਆਪਣੇ ਬਹੁਤ ਸਤਿਕਾਰਤ ਕਵੀ ਆਪਣੇ ਕੋਲ ਹੈਗੇ, ਸ਼ਾਇਰ ਹੈਗੇ ਆ, ਤੇ ਆਪਾਂ ਉਹਨਾਂ ਨੂੰ ਸੁਣਨਾ ਵੀ ਹੈਗਾ।
ਜਾਣਾ ਨਹੀਂ ਇੱਥੇ।
ਜਾਣਾ ਨਹੀਂ ਕਿਸੇ ਨੇ ਵੀ, ਆਪਣੇ ਕੋਲ ਅੱਠ ਦਸ ਸ਼ਾਇਰ ਹੈਗੇ ਹਜੇ ਸੁਣਨ ਵਾਲੇ।
ਕੈਸਰ ਸਾਹਿਬ ਆ ਜਾਓ, ਆ ਜਾਓ। ਕੈਸਰ ਸਾਹਿਬ, ਕੈਸਰ ਸਾਹਿਬ। ਉਹ ਨਾਚ ਕਿੱਥੇ, ਨਾਚ ਨੂੰ ਫੋਟੋ ਵੀ ਕਰ ਲੈ, ਨਾਚ ਕਿੱਥੇ ਲੱਗਾ? ਫੋਟੋ ਵੀ ਕਰ ਲੈ। ਤੁਸੀਂ ਸ਼ੁਰੂ ਕਰੋ ਸਰ, ਮੈਂ ਆਓ, ਸ਼ੁਰੂ ਕਰੋ।
ਭਾਜੀ, ਇੱਥੇ ਗੱਭੇ ਆਓ।
ਹਾਂਜੀ, ਥੋੜਾ ਉਰੇ ਆ ਜਾਓ। ਕੋਈ ਨਹੀਂ, ਬਾਅਦ ਫੋਟੋ ਕਰਾ ਲੈਂਦੇ ਆ।
ਮੈਨੂੰ
ਬਹੁਤ ਨੀਵਾਂ ਹੋਣਾ ਪੈ ਰਿਹਾ।
ਨੀਵੇਂ ਨੂੰ ਫਲ ਲੱਗਦੇ ਆ। ਨੀਵਿਆਂ ਨੂੰ ਫਲ ਮਿੱਠੇ ਲੱਗਦਾ।
ਹਾਂ।
ਨਹੀਂ, ਖੜੇ ਰਹੋ। ਆ ਗਏ।
ਨਹੀਂ, ਮੈਂ ਰੱਖਾ, ਠੀਕ ਹੈ ਜੀ, ਜੀ ਠੀਕ ਹੈ।
ਜੀ ਭਾਈ, ਆਓ, ਜਲਦੀ ਆਓ। ਰੋਜ਼ ਆ ਜਾਓ।
ਕੈਸਰ ਜੀ ਕਦੋਂ ਦੇ ਚੱਲੇ ਆ, ਪਹੁੰਚੇ ਨਹੀਂ।
ਬੱਸੇ ਜਾ ਰਹੇ ਨਾ। ਅੱਜ ਸਾਰਿਆਂ ਨੇ ਆ ਜਾਣਾ।
ਇਸ ਤੋਂ ਬਾਅਦ 'ਚ ਇਹ ਆਪਣਾ ਪਹਿਲਾ ਮਰਹਲਾ ਕੰਪਲੀਟ ਹੋ ਗਿਆ ਤੇ ਹੁਣ ਆਪਾਂ ਦੂਸਰੇ ਦੌਰ 'ਚ ਆ ਗਏ ਹਾਂ।
ਮੈਂ ਤੁਹਾਡੇ ਕੋਲੋਂ ਵੀ ਪੁੱਛਣਾ, ਤੁਸੀਂ ਕਿਹੜੇ ਦੋਸਤ ਦੀ ਗੱਲ ਕੀਤੀ ਹੈ? ਮੈਨੂੰ ਯਾਦ ਹੈ। ਮੈਂ ਬੇਦੀ ਸਾਹਿਬ ਪੁੱਛਣਾ ਆਪਾਂ।
ਅੱਜ ਨਾਸਰ
ਟਾਈਮ ਬਹੁਤ ਜ਼ਿਆਦਾ ਹੋ ਗਿਆ ਡਾਕਟਰ ਜੀ।
ਪਹਿਲੀ ਪੂਰੀ ਨੋਟ ਕੀਤੀ।
ਤਾਂ ਮੈਂ ਅੱਜ ਦੇ ਸਾਡੇ ਜੋ ਮੁੱਖ ਮਹਿਮਾਨ ਨੇ, ਅਦਬੀ ਦੁਨੀਆ ਦੇ ਜਨਰਲ ਸੈਕਟਰੀ ਮੇਰੇ ਵੱਡੇ ਵੀਰ ਪਰਮ ਦਾਸ ਹੀਰ ਜੀ, ਉਹਨਾਂ ਅੱਗੇ ਬੇਨਤੀ ਕਰਾਂਗਾ ਮੰਚ ਤੇ ਆਉਣ। ਉਸ ਤੋਂ ਬਾਅਦ ਮੈਂ ਧੰਨਵਾਦ ਕਰਾਂਗਾ। ਆ ਜਾਓ ਜੀ, ਜਿੱਦਾਂ ਬੈਂਸ ਸਾਹਿਬ ਨੇ ਮੈਨੂੰ ਗਾਈਡ ਕੀਤਾ ਹੈ ਕਿ ਤੁਸੀਂ ਬਾਅਦ 'ਚ ਧੰਨਵਾਦ ਕਰਨੀ ਹੋ, ਤਾਂ ਉਸ ਤੋਂ ਬਾਅਦ ਆਪਾਂ ਧੰਨਵਾਦ ਕਰ ਦਾਂਗੇ। ਬੈਂਸ ਸਾਹਿਬ ਸਾਡੇ ਅੱਜ ਦੇ ਮੁੱਖ ਪ੍ਰਾਹੁਣੇ ਹੋਈ ਨੇ ਇਸ ਮਹਿਫਲ ਦੇ, ਤੇ ਉਹ ਆਉਣ, ਆਪਣਾ ਐਕਸਪੀਰੀਅੰਸ ਸ਼ੇਅਰ ਕਰਨ। ਬੈ- ਆ ਜਾਓ ਜੀ ਹੀਰ ਸਾਹਿਬ।
ਤਾੜੀਆਂ ਜੀ ਹੀਰ ਸਾਹਿਬ ਨੇ।
Thank you, thank you ਦੋਸਤੋ, thank you very much. ਇੱਕ ਮੈਂ ਸੱਚੀ ਗੱਲ ਦੱਸਣਾ ਚਾਹੁੰਦਾ ਕਿ ਬਚਪਨ ਦੇ ਵਿੱਚ ਜਦੋਂ ਮੈਂ ਤੀਸਰੀ ਕਲਾਸ 'ਚ ਪੜ੍ਹਦਾ ਸੀਗਾ ਤਾਂ ਮੇਰਾ ਨਾਮ ਸੀ ਪਰਮਜੀਤ, ਪਰਮਜੀਤ। ਤੇ ਸਾਡੇ ਨਾਲ ਲੜਕੀਆਂ ਵੀ ਪੜ੍ਹਦੀਆਂ ਸੀ, ਜਿਨ੍ਹਾਂ ਦੇ ਵਿੱਚ ਇੱਕ ਦੋ ਦੇ ਨਾਮ ਵੀ ਪਰਮਜੀਤ ਸੀ। ਤੇ ਮੈਡਮਾਂ ਨੇ ਕਿਹਾ, ਇਹ ਤਾਂ ਕੁੜੀਆਂ ਵਾਲੇ ਨਾਂ ਕਿਉਂ ਰੱਖ ਲਿਆ, ਇਹ ਤਾਂ ਕੁੜੀਆਂ ਦੇ ਨਾਂ ਹੁੰਦੇ ਆ। ਉਹਨੇ ਮੇਰਾ ਦਾਸ ਕਰਤਾ ਹਕੀਕਤ। ਅੱਛਾ, ਉਹ ਦਾਸ ਮੈਨੂੰ ਇੰਨਾ ਸੂਟ ਕੀਤਾ, ਇੰਨਾ ਸੂਟ ਕੀਤਾ, ਅੱਜ ਮੈਂ ਤੁਹਾਡੇ ਸਾਹਮਣੇ ਮੇਰੇ ਗਲ ਦੇ ਵਿੱਚ ਫੁੱਲਾਂ ਦੇ ਹਾਰ।
ਸਹੀ ਗੱਲ ਹੈ। ਉਹ ਦਾਸ ਨੇ, ਦਾਸ ਵਿੱਚ ਇੰਨੀ ਕਰਾਮਾਤ ਹੁੰਦੀ ਹੈ, ਦਾਸ ਬਣ ਕੇ ਦੇਖੋ। ਮੇਰੀ ਇਹ ਦਿਲੀ ਗੱਲ ਹੈ। ਈਗੋ ਛੱਡ ਕੇ, ਨਫ਼ਰਤਾਂ ਛੱਡ ਕੇ, ਉਹ ਅੱਗੇ ਚਲੇ ਗਿਆ, ਮੈਂ ਪਿੱਛੇ ਰਹਿ ਗਿਆ, ਜਾਂ ਉਹ ਯਾਰ ਕੁਛ ਨਹੀਂ, ਮੈਂ ਬਹੁਤ ਵੱਡਾ ਸ਼ਾਇਰ ਹਾਂ। ਮਤਲਬ ਇਹ ਚੀਜ਼ਾਂ ਨੂੰ ਛੱਡਦੇ ਹੋਏ, ਆਪਣੀ ਈਗੋ ਛੱਡਦੇ ਹੋਏ ਤੁਸੀਂ ਆਪਣਾ ਕੰਮ ਕਰੀ ਜਾਓ। ਇਹ ਨਾ ਦੇਖੋ, ਦੇਖੋ ਮੇਰਾ ਜਿਹੜਾ ਜਿਹੜਾ ਮੇਰਾ ਸੀਗਾ ਨਾ, ਮੇਰਾ ਬਚਪਨ ਜਿਹੜਾ ਸੀ, ਇੱਕ ਤਾਂ ਬੰਦੇ ਵਿੱਚ ਉਹ ਚੇਤਨਾ ਹੋਣੀ ਚਾਹੀਦੀ ਹੈ ਕਿ ਮੈਂ ਅੱਗੇ ਵਧਣਾ। ਜਦ ਤੱਕ ਤੁਹਾਡੇ ਉਹ ਸ਼ਕਤੀ ਵਿੱਚ ਨਹੀਂ ਆਉਂਦੀ ਮੈਂ ਅੱਗੇ ਵਧਣਾ, ਤੁਸੀਂ ਵਧ ਨਹੀਂ ਸਕਦੇ। ਮੇਰਾ ਬਚਪਨ ਵੀ ਇੱਦਾਂ ਸੀ ਕਿ ਮੈਂ ਕਿਸੇ ਦੇ ਗੀਤ ਨਹੀਂ ਸੀ ਗਾਉਂਦਾ। ਜਦੋਂ ਗੁਰੂ ਰਵਿਦਾਸ ਮਹਾਰਾਜ ਦੇ ਬਰਥਡੇ ਹੋਣੇ ਜਾਂ ਹੋਰ ਵੀ ਧਾਰਮਿਕ ਸੰਸਥਾਵਾਂ ਦੇ ਵਿੱਚ ਮੈਂ ਫਿਲਮੀ ਗੀਤਾਂ ਦੇ ਆਧਾਰਿਤ ਉਹਨਾਂ ਦੇ ਉੱਪਰ ਗੀਤ ਲੈ ਕੇ ਆਪਣਾ ਧਾਰਮਿਕ, ਤੇ ਮੈਂ ਆਪਣੇ ਆਪ ਹੀ ਗਾਉਂਦਾ ਸੀ। ਸਾਡੀ ਸਭਾ ਹੁੰਦੀ ਸੀ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਚਗਿੱਟੀ। ਅੱਜ ਗੱਲ ਕਰੀ ਲੈਂਦਾ ਥੋੜ੍ਹੀ ਜਿਹੀ। ਔਰ ਅਸੀਂ ਪ੍ਰਭਾਤ ਫੇਰੀਆਂ ਲਾਉਂਦੇ ਹੁੰਦੇ ਸੀ, ਬਹੁਤ ਕੁਛ ਕਰਦੇ, ਸੇਵਾ ਸੀ। ਸਰ ਇੱਕ ਰੁਪਈਆ ਗਾਗਲ ਜੀ, ਇੱਕ ਰੁਪਈਆ ਢਾਹ ਹੁੰਦੀ ਸੀ, ਇੱਕ ਰੁਪਈਆ। ਸਾਡੀ ਸਭਾ, ਸਾਡੇ ਘਰ ਭਾਵੇਂ ਦਾਣੇ ਹੁੰਦੇ ਸੀ ਜਾਂ ਆਟਾ ਹੁੰਦਾ ਸੀ ਜਾਂ ਨਹੀਂ ਹੁੰਦਾ ਸੀ, ਪਰ ਜੋ ਸਾਨੂੰ ਲੋਕੀ ਦਿੰਦੇ ਸੀ ਜਾਂ ਗਾਉਣ ਦੇ ਵਕਤ ਜੋ ਸਾਨੂੰ ਭੇਟਾ ਮਿਲਦੀ ਸੀ, ਅਸੀਂ ਸਾਰੀ ਗੁਰਦੁਆਰਾ ਸਾਹਿਬ ਨੂੰ ਦਿੰਦੇ ਸੀ। ਉਹ ਇੱਕ ਦਾਸ ਦੀ ਨਿਸ਼ਾਨੀ ਹੈ। ਅਸੀਂ ਇਹ ਨਹੀਂ ਸੀ ਦੇਖਦੇ ਸਾਡੇ ਘਰ ਆਟਾ ਬਣਿਆ, ਰੋਟੀ ਬਣੀ ਵੀ ਕਿ ਨਹੀਂ, ਦਾਲ ਹੈ ਕਿ ਨਹੀਂ ਹੈ, ਲੇਕਿਨ ਅਸੀਂ ਉਹ ਸਿਦਕ ਤੇ ਰਹੇ। ਉਸ ਤੋਂ ਬਾਅਦ ਸਾਡਾ ਸਫ਼ਰ ਬਚਪਨ ਤੋਂ ਸ਼ੁਰੂ ਹੋ ਕੇ ਚੱਲਦਾ ਰਿਹਾ। ਮੈਟ੍ਰਿਕ ਤੱਕ ਪ੍ਰਾਇਮਰੀ ਸਕੂਲ 'ਚ ਗੀਤ ਗਾਏ, ਮੈਟ੍ਰਿਕ ਦਾ ਗੀਤ ਗਾਏ, ਫਿਰ ਕਾਲਜ ਵਿੱਚ ਕੀ ਸੀ, ਇਹ ਫਿਲਮੀ ਗੀਤ ਗਾਏ, ਅੱਛਾ ਤਾਂ ਹਮ ਚਲਤੇ ਹੈਂ, ਇਸ ਤਰ੍ਹਾਂ ਦੇ ਗੀਤ ਗਾਏ। ਮਤਲਬ ਬਟਾਲਵੀ ਸਾਹਿਬ ਦੇ ਮੈਂ ਬਟਾਲਵੀ ਸਾਹਿਬ ਦੇਖੋ ਬੜੀ ਖੁਸ਼ੀ ਦੀ ਗੱਲ ਹੈ, ਇਸ ਮਹਿਫਲ ਦੇ ਵਿੱਚ ਦੱਸਣਾ ਜ਼ਰੂਰੀ ਆ। ਉਹਨਾਂ ਨੇ ਚਾਰ ਪੰਜ ਗਜ਼ਲਾਂ ਆਪਣੀਆਂ ਸੁਣਾਈਆਂ, ਉਹਨਾਂ ਨੂੰ ਸੱਦਿਆ ਗਿਆ ਸੀ ਹਾਲ ਦੇ ਵਿੱਚ, ਔਰ ਮੇਰਾ ਦਿਲ ਕੀਤਾ ਵੀ ਬਟਾਲਵੀ ਸਾਹਿਬ ਨੂੰ ਮਿਲਾਂ। ਜਦੋਂ ਫੰਕਸ਼ਨ ਕਰਕੇ ਬਾਹਰ ਆਏ ਤਾਂ ਮੈਂ ਉਹਨਾਂ ਨੂੰ ਹੱਥ ਮਿਲਾਇਆ, ਤੇ ਜਦੋਂ ਹੱਥ ਮਿਲਾਇਆ ਤਾਂ ਉਹਦੀ ਬਾਂਹ ਦੇਖੀ ਪਤਲੀ ਜਿਹੀ।
ਖੈਰ, ਅਸੀਂ ਉਹਨਾਂ ਨੂੰ ਗਲੇ ਮਿਲੇ ਤੇ ਹਾਲ ਚਾਲ ਪੁੱਛਿਆ, ਇੰਨੀ ਕੁ ਗੱਲ ਹੋਈ, ਜ਼ਿਆਦਾ ਨਹੀਂ। ਮੈਂ ਕਿਤਾਬਾਂ ਵਿੱਚ ਵੀ ਲਿਖਿਆ, ਜਿਹੜੀਆਂ ਮੇਰੀਆਂ ਪੰਜ ਛੇ ਕਿਤਾਬਾਂ ਆ, ਉਹਨਾਂ ਦਾ ਜ਼ਿਕਰ ਹੈ ਬੀ ਐਸ ਨਰੰਗ ਸਾਹਿਬ ਦਾ ਤੇ ਉਹਨਾਂ ਦਾ ਸਪੈਸ਼ਲੀ। ਕਈਆਂ ਨੂੰ ਮਿਲੇ, ਬਹੁਤ ਮੌਕੇ ਮਿਲੇ। ਫਿਰ ਉਹਦੇ ਵਿੱਚ ਡੀਏਵੀ ਕਾਲਜ ਵਿੱਚ ਸਾਨੂੰ ਕੀ ਸੀ, ਅਸੀਂ ਗੀਤ ਵੀ ਗਾਏ ਤੇ ਅਸੀਂ ਐਕਟਿੰਗ ਵੀ ਬਹੁਤ ਕਰਦੇ, ਮੋਨੋ ਐਕਟਿੰਗ। ਚੌਹਾਨ ਸਾਹਿਬ ਸੀ, ਜਨਕਰਾਜ ਚੌਹਾਨ, ਮੇਰਾ ਦੋਸਤ, ਡੈਥ ਹੋ ਗਈ ਉਹਦੀ। ਔਰ ਅਸੀਂ ਦਸਾਂ ਮਿੰਟਾਂ 'ਚ ਸਕ੍ਰਿਪਟ ਬਣਾ ਲੈਂਦੇ ਸੀ ਤੇ ਪੇਸ਼ ਕਰ ਦੇਣੀ। ਮਤਲਬ ਇੱਦਾਂ ਦੀਆਂ ਖੂਬੀਆਂ ਸੀਗੀਆਂ। ਤਾਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਮੈਂ ਕਈਆਂ ਗਾਣਿਆਂ ਤੇ ਆਪਣੀ ਐਕਟਿੰਗ ਕਰਕੇ ਤੁਹਾਡੇ ਕੋਲ ਭੇਜੀਆਂ ਵੀ ਹਨ, ਮੈਂ ਤੁਹਾਡੇ ਆਪਣੇ ਚੈਨਲਾਂ ਤੇ, ਹਾਂਜੀ ਹਾਂਜੀ, ਸਾਰੇ ਗਰੁੱਪਾਂ ਦੇ ਵਿੱਚ ਵੀ। ਲੇਕਿਨ ਉਹ ਮੈਨੂੰ ਸ਼ੌਂਕ ਹੈ, ਮੈਂ ਸਿੱਖਿਆ ਨਹੀਂ ਕਿਸੇ ਤੋਂ, ਮੇਰੀ ਉਹ ਆਪਣੀ ਚੀਜ਼ ਆ ਆਪਣੀ। ਜਿੱਦਾਂ ਮੇਰੇ ਕਦਮ ਉੱਠਦੇ, ਆਪਣੇ ਆਪ ਹੀ ਉੱਠਦੇ ਆ, ਮੈਨੂੰ ਪਤਾ ਹੀ ਨਹੀਂ ਕੀ ਕਰੀ ਜਾਂਦਾ। ਸੋ ਇਹ ਜਿਹੜੀ ਚੀਜ਼ ਹੈ, ਉਹ ਤੋਂ ਬਾਅਦ ਫਿਰ ਜਲੋਟੋ ਕਲੱਬ ਦੇ ਵਿੱਚ ਮੇਰੀ ਐਂਟਰੀ ਹੋਈ। ਮੈਂ ਸਰਵਿਸ ਕਰਦਾ ਸੀਗਾ, ਲੇਕਿਨ ਅਸੀਂ ਭਾਵੇਂ ਜਿੱਥੇ ਮਰਜ਼ੀ ਹੁੰਦੇ ਸੀ, ਜਦੋਂ ਵੀ ਉੱਥੇ ਨਸ਼ਿਸਤ ਹੋਣੀ ਪੰਜਾਬੀ ਲਿਖਾਰੀ ਸਭਾ ਦੀ, ਉੱਥੇ ਜ਼ਰੂਰ ਆਉਣਾ। ਅਸੀਂ ਆਪਣੀ ਲਿਖੀ ਹੋਈ ਚੀਜ਼ ਸਲਾਹ ਦੇਣੀ, ਕਿਉਂਕਿ ਜਜ਼ਬਾ ਹੁੰਦਾ ਸੀਗਾ। ਪੰਜਾਹ ਪੰਜਾਹ ਕਿਲੋਮੀਟਰ ਤੋਂ ਵੀ ਮੈਂ ਆ ਜਾਂਦਾ ਸੀਗਾ, ਹਨੇਰਾ ਨਹੀਂ ਦੇਖਦੇ ਸੀ ਵੀ ਸਵੇਰਾ ਨਹੀਂ ਸੀ ਦੇਖਦੇ। ਉਹ ਤੋਂ ਬਾਅਦ ਪੰਜਾਬੀ ਲਿਖਾਰੀ ਸਭਾ ਆ ਗਈ, ਉਹਦੇ ਵਿੱਚ ਸਾਨੂੰ ਹੋਰ ਮੌਕੇ ਮਿਲ ਗਏ। ਜਦੋਂ ਸਰਦੀ ਸਾਹਿਬ ਨੇ ਮੇਰੀ ਆਵਾਜ਼ ਸੁਣੀ, ਮੇਰੀ ਹੇਕ ਸੁਣੀ, ਤਾਂ ਮਤਲਬ ਉਹਨਾਂ ਦਾ ਦਿਲ ਦੀਵਾਨਾ ਹੀ ਹੋ ਗਿਆ। ਹਾਂਜੀ, ਉੱਥੇ ਵੀ ਆਪਾਂ ਕਾਫੀ ਦਿਲੋਂ ਸੇਵਾ ਕੀਤੀ। ਮਤਲਬ ਇਹ ਜਿਹੜਾ not me what you ਵਾਲੀ ਗੱਲ ਹੈ ਨਾ, ਸਾਨੂੰ ਸਿਖਾਈ ਜਾਂਦੀ ਸੀ ਕਾਲਜਾਂ ਦੇ ਵਿੱਚ, ਅਸੀਂ ਉਹ ਤੇ ਪਹਿਰਾ ਦਿੱਤਾ, ਆਪਣੇ ਵਾਸਤੇ ਨਹੀਂ, ਦੂਸਰੇ ਵਾਸਤੇ। ਜਦੋਂ ਫਿਰ ਉਹ ਤੋਂ ਬਾਅਦ ਮੈਨੂੰ ਪੰਜਾਬ ਕੇਸਰੀ ਚ ਲੈ ਲਿਆ, ਸਰਦੀ ਸਾਹਿਬ ਨੇ ਬੇਨਤੀ ਕੀਤੀ, ਪ੍ਰਧਾਨ ਜੀ, ਸਰਦੀ ਸਾਹਿਬ ਨੂੰ ਬੇਨਤੀ ਕੀਤੀ ਕਿ ਮੈਂ ਉਧਰ ਹੁਣ ਚਲੇ ਗਿਆ ਤੇ ਮੇਰਾ ਰਿਜ਼ਾਈਨ ਲੈ ਲਓ, ਵੀ ਦੋ ਸੰਸਥਾਵਾਂ ਦੇ ਵਿੱਚ ਕੰਮ ਕਰਨਾ ਮੈਨੂੰ ਚੰਗਾ ਨਹੀਂ ਲੱਗਦਾ। ਦੇਖੋ ਸਰਦੀ ਸਾਹਿਬ ਦੀ ਨਜ਼ਰ ਕੀ, ਕਹਿੰਦਾ, ਹੀਰ ਸਾਹਿਬ, ਫਿਰ ਕੀ ਹੋਇਆ ਜੇ ਤੁਸੀਂ ਉੱਧਰ ਚਲੇ ਗਏ ਤਾਂ ਕੀ ਗੱਲ, ਸਾਡਾ ਕੰਮ ਨਾ ਕਰੋਗੇ? ਕਹਿੰਦੇ, ਤੁਹਾਡਾ ਤਾਂ ਨਾਂ ਹੀ ਚੱਲਦਾ, ਹੀਰ ਦਾ ਤਾਂ ਕਹਿੰਦਾ ਨਾਂ ਹੀ ਚੱਲਦਾ, ਦੇਖੋ ਮੈਨੂੰ ਕਿੱਡੀ ਵੱਡੀ ਉਪਾਧੀ ਦੇ ਉਪਾਧੀ ਦੇ ਦਿੱਤੀ। ਫਿਰ ਉਹਨਾਂ ਸ- ਆਪਣਾ ਮਾਣ ਸਤਿਕਾਰ ਵੀ ਕੀਤਾ। ਮਤਲਬ ਕਾਫੀ ਉਹਨਾਂ ਰੁਝੇਵਾਂ ਚ ਹੁੰਦਾ ਹੈ, ਪਰ ਨੀਤਾਂ ਸਾਫ਼ ਰੱਖੀਏ। ਬੁੱਲੇ ਸ਼ਾਹ, ਰੱਬ ਉਹਨਾਂ ਨੂੰ ਮਿਲਦਾ, ਨੀਤਾਂ ਜਿਨ੍ਹਾਂ ਦੀਆਂ ਸੱਚੀਆਂ ਕਰ। ਮੇਰੇ ਪਿਆਰੇ ਸ਼ਾਇਰੋ, ਇੱਕ ਦੂਜੇ ਨੂੰ ਲੱਤਾਂ ਖਿੱਚਣੀਆਂ ਆਪਾਂ ਬੰਦ ਕਰੀਏ, ਪਿਆਰ ਦੇ ਵਿੱਚ ਆਓ। ਮੈਂ ਜੇ ਮੈਂ ਕਈ ਵਾਰੀ ਕਿਹਾ ਕਿ ਮੇਰੇ ਵਿੱਚ ਹੈ ਕੀ ਹੈ, ਸੱਚੀ ਗੱਲ ਮੈਂ ਤੁਹਾਨੂੰ ਦੱਸਦਾ। ਮੈਂ ਮੈਨੂੰ ਪੰਜਾਬੀ ਲਿਖਾਰੀ ਸਭਾ ਲਾਈਕ ਕਰਦੀ ਆ, ਮੈਨੂੰ ਪੰਜਾਬ ਕੇਸਰੀ ਲਾਈਕ ਕਰਦੀ ਆ, ਮੈਨੂੰ ਅਦਬੀ ਦੁਨੀਆ ਨੇ ਤੋਂ ਲੈ ਲਿਆ ਕਿ ਮੈਂ ਕਿਹੜਾ ਅਦਬ ਦੇਖਿਆ। ਅਦਬੀ ਦੁਨੀਆ ਬਹੁਤ ਹੀ ਅੱਛੀ ਸੰਸਥਾ ਹੈ ਜੋ ਅਦਬੀ ਲੋਕਾਂ ਦਾ ਸੰਸਥਾ ਮਤਲਬ ਸਤਿਕਾਰ ਕਰਦੀ ਹੈ। ਇਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ ਹੋ ਜਾਣ।
ਮਤਲਬ ਜਿਹੜਾ ਹੀਰਾ ਹੈ, ਮੈਂ ਹੀਰਾ ਨਹੀਂ ਕਹਿੰਦਾ ਆਪਣੇ ਨੂੰ, ਮੈਂ ਹੀਰਾ ਹੀ ਹਾਂ, ਪਰ ਉਹ ਕਿਹੜੀ ਚੀਜ਼ ਲੋਕਾਂ ਨੂੰ ਚੰਗੀ ਲੱਗਦੀ ਹੈ ਮੇਰੇ ਵਿੱਚ ਕਿ ਉਹ ਮੇਰੇ ਬਣ ਜਾਂਦੇ ਆ। ਸੋਚ ਕੇ ਦੇਖੋ, ਤੁਸੀਂ ਸਾਰੇ ਮੇਰੇ ਯਾਰ ਮਿੱਤਰ ਹੋ, ਖਾਦੇ ਜੁੜੇ ਹੋਏ ਹੋ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ, ਪੱਚੀ ਪੱਚੀ ਸਾਲ ਦੇ ਆਪਾਂ ਇਕੱਠੇ ਹਾਂ। ਉਹ ਕਿਹੜੀ ਸ਼ਕਤੀ ਹੈ, ਉਹ ਕਿਹੜੀ ਚੀਜ਼ ਹੈ ਜਿਹੜੀ ਖਿੱਚਦੀ ਹੈ? ਉਹ ਹੈ ਪਿਆਰ, ਉਹ ਹੈ ਮੁਹੱਬਤ, ਉਹ ਹੈ ਕਿਸੇ ਦੀ ਈਰਖਾ ਨਹੀਂ ਕਰਨਾ, ਕਿਸੇ ਦੇ ਆਰਾਮ ਆਪਣੀ ਮਸਤ ਚਾਲ ਵਿੱਚ ਚੱਲੀ ਚੱਲੋ। ਜੇ ਮੈਂ ਸਟੇਜਾਂ ਸੰਭਾਲੀਆਂ ਤੇ ਮੈਂ ਵਿਤਕਰਾ ਨਹੀਂ ਕੀਤਾ ਕਦੇ ਵੀ ਉਹ ਮੇਰਾ ਤੇ ਮੈਂ ਉਹ ਉਹ ਇਹਨੂੰ ਛੱਡੋ ਯਾਰ, ਆਹ ਕਰ ਲਈ, ਕਿੱਦਾਂ ਕਰ ਲਈ, ਸਵਾਲ ਹੀ ਨਹੀਂ ਪੈਦਾ ਹੁੰਦਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਮੈਂ ਕਿਤੇ ਗਲਤੀ ਹੋਈ ਤਾਂ ਮੈਂ ਮਾਫੀ ਮੰਗੀ ਹੈ। ਮਤਲਬ ਇਹ ਤਾਂ ਹੀ ਜੁੜਦੇ ਹਾਂ, ਨਹੀਂ ਤਾਂ ਕੋਈ ਜਦੋਂ ਅਸੀਂ ਕਿਸੇ ਦੀ ਡਿਸਰਿਸਪੈਕਟ ਕਰਦੇ ਹਾਂ, ਭੈਣਾਂ ਬੈਠੀਆਂ ਨੇ, ਬਾਕੀ ਉਹ ਪੰਜਾਬ ਦੇ ਵਿੱਚ ਭੈਣਾਂ ਬਹੁਤ ਆਉਂਦੀਆਂ ਨੇ, ਕੋਈ ਅੱਜ ਤੱਕ ਕਹਿ ਦੇਵੇ ਹੀਰ ਨੇ ਕੋਈ ਗਲਤ ਤਰੀਕੇ ਨਾਲ ਉਹਨਾਂ ਨੂੰ ਇਨਵਾਈਟ ਕੀਤਾ ਹੋਵੇ ਜਾਂ ਕੋਈ ਗੱਲ ਕਹੀ ਹੋਵੇ। ਇਹ ਚੀਜ਼ਾਂ ਸਾਰੀਆਂ ਦਾ ਪਤਾ ਲੱਗ ਜਾਂਦਾ ਹੈ। ਇਸੇ ਕਰਕੇ ਜਿਹੜੀ ਕਦਰ ਹੈ ਇਨਸਾਨ ਦੀ ਹੁੰਦੀ ਹੈ। ਆਪਾਂ ਵੀ ਉਸੇ ਰਸਤੇ ਚੱਲੀਏ, ਆਪਣੇ ਗੁਰੂਆਂ ਪੀਰਾਂ ਦੇ ਰਸਤੇ ਚੱਲ ਕੇ ਅੱਗੇ ਵਧੀਏ ਤਾਂ ਮੈਂ ਕਹਿੰਦਾ ਨਜ਼ਾਰੇ ਨਜ਼ਾਰਾ। ਇਹ ਤੋਂ ਵੱਡਾ ਸਫ਼ਰ ਕਿਹੜਾ ਹੋ ਸਕਦਾ ਜਿੱਥੇ ਏਡੇ ਵੱਡੇ ਸਾਡੇ ਸ਼ਾਇਰ, ਇਹ ਮੁੰਡੇ ਜਿਹੜੇ ਆਪਣੇ ਆਪ ਸਾਡੇ ਬੈਠੇ ਆ ਕਵੀ, ਸਾਨੂੰ ਮੈਂ ਵਿੱਚੋਂ ਹੀ ਆ, ਸਾਨੂੰ ਇਹਦਾ ਕੁੱਕੜ ਨਹੀਂ ਸੀ ਆਉਂਦਾ, ਕੁਛ ਵੀ ਨਹੀਂ ਸੀ ਆਉਂਦਾ। ਅੱਜ ਕਿੰਨੀਆਂ ਵਧੀਆ ਵਧੀਆ ਕਵਿਤਾਵਾਂ, ਕਿੱਦਾਂ ਕਿਸੇ ਤੇ ਵੀ ਕਵਿਤਾ ਲਿਖ ਸਕਦੇ ਆ, ਕਿਸੇ ਨੂੰ ਕੁਛ ਵੀ ਬਣਾ ਸਕਦੇ ਆ। ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ। ਇਹ ਤਲੀਮ ਇੱਦਾਂ ਹੀ ਮਿਲਦੀ ਆ ਸੰਗਤ ਵਿੱਚ ਆ ਕੇ। ਬਸ ਹੁਣ ਮੈਂ ਇੰਨੀਆਂ ਗੱਲਾਂ ਕਰ ਲਈਆਂ, ਜ਼ਿਆਦਾ ਟਾਈਮ ਲੈ ਲਿਆ, ਪਰ ਜੇ ਹੁਣ ਤੁਸੀਂ ਮੇਰੇ ਤੋਂ ਹਾਰ ਪਾਏ ਤਾਂ ਥੋੜ੍ਹਾ ਜਿਹਾ ਟਾਈਮ ਮੈਂ ਦੋ ਚਾਰ ਮਿੰਟ ਮੈਂ ਵੀ ਲੈ ਲਿਆ, ਕੋਈ ਗੱਲ ਨਹੀਂ। ਬਸ ਹੁਣ ਮੈਂ ਚਾਰ ਸ਼ੇਰ ਕਹੂੰਗਾ ਇਸ ਤਕਰੀਬਨ। ਅੱਛਾ ਅੱਛਾ ਇਹ ਚਲੋ ਤੁਹਾਡੀ ਸਲਾਹ ਠੀਕ ਹੈ। ਥੋੜ੍ਹੀ ਪ੍ਰੋਬਲਮ ਆ ਗਈ ਸੀ, ਕਹਿੰਦੇ ਉੱਚੀ ਆਵਾਜ਼ 'ਚ ਨਾ ਗਾਇਓ, ਤੇ ਫਿਰ ਮੈਨੂੰ ਡਾਕਟਰ ਨੂੰ ਪੁੱਛਿਆ, ਕਹਿੰਦੇ ਜਿੱਦਾਂ ਮਰਜ਼ੀ ਉੱਚੀ ਉੱਚੀ ਆਵਾਜ਼ 'ਚ ਗਾ ਲਾ।
ਕੋਈ ਨੀ, ਮੈਂ ਮੈਂ ਦੱਸਦਾ ਆਪਣੇ ਭਾਸ਼ਾ।
ਤੇ ਉੱਚੀ ਆਵਾਜ਼ ਨਿਕਲਣ ਦਿਓ, ਜਿੰਨੀ ਨਿਕਲਦੀ ਉਨੀ ਕੱਢਾਂਗੇ, ਜ਼ਿਆਦਾ ਨਹੀਂ ਕੱਢਾਂਗੇ। ਲਓ ਜੀ ਸਰ, ਧੰਨਵਾਦ ਤੁਹਾਡਾ।
ਖੁਸ਼ੀਆਂ ਦਾ ਰੰਗ ਹੋਣਾ ਏ ਬਰਸਾਤਾਂ ਨੂੰ। ਇਹ ਸਾਵਣ ਤੇ ਹੈ। ਖੁਸ਼ੀਆਂ ਦਾ ਰੰਗ ਹੋਣਾ ਏ ਬਰਸਾਤਾਂ ਨੂੰ ਹੈ, ਜਦ ਅੰਬਰ ਨੇ ਚੋਣਾ ਏ ਬਰਸਾਤਾਂ, ਜਦ ਅੰਬਰ ਨੇ ਚੋਣਾ ਏ ਬਰਸਾਤਾਂ। ਤੂਤਾਂ ਵਾਲੇ ਖੂਹ ਤੇ ਦੋਹਾਂ ਮਿਲਣਾ ਏ, ਮਿਲਣਾ ਏ, ਭਾਵੇਂ ਚਿੱਕੜ ਹੋਣਾ ਏ ਬਰਸਾਤਾਂ। ਖੁਸ਼ੀਆਂ ਦਾ ਰੰਗ ਹੋਣਾ ਏ ਬਰਸਾਤਾਂ। ਦੇਖੀਂ ਮੇਰੇ ਜ਼ਖਮਾਂ ਨੇ ਵੀ ਭਰ ਜਾਣਾ, ਭਰ ਜਾਣਾ, ਜਦ ਟੋਇਆ ਭਰ ਜਾਣਾ ਏ ਬਰਸਾਤਾਂ, ਜਦ ਟੋਇਆ ਭਰ ਜਾਣਾ ਏ ਬਰਸਾਤਾਂ ਨੂੰ। ਬੇਸ਼ੱਕ ਕੰਧਾਂ ਕੋਠੇ ਲਿਪ ਕੇ ਬੈਠੇ ਹਾਂ, ਫੇਰ ਵੀ ਇਹਦਾ ਚੋਣਾ ਏ ਬਰਸਾਤਾਂ, ਖੁਸ਼ੀਆਂ ਦਾ ਰੰਗ ਹੋਣਾ ਏ ਬਰਸਾਤਾਂ ਨੂੰ। ਆਖਰੀ ਸ਼ੇਰ ਹੈ। ਮੇਰੀ ਚਿਖਾ ਦਾ ਮਚਣਾ ਔਖਾ ਲੱਗਦਾ ਏ, ਮੇਰੀ ਚਿਖਾ ਦਾ ਮਚਣਾ ਔਖਾ ਲੱਗਦਾ ਏ, ਬਾਲਣ ਗਿੱਲਾ ਹੋਣਾ ਏ ਬਰਸਾਤ। Thank you.